Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Next ਹੈ two hundred meter race. ਦੇ ਬੱਚਿਆਂ ਵਾਸਤੇ ਅਲੱਗ ਤੋਂ ਸੀ ਅੱਜ।
ਪੰਜਾਬ ਦਾ ਸਭ ਤੋਂ ਅਮੀਰ ਖਿੱਤਾ ਦੁਆਬਾ ਹੈ। ਦੁਆਬੇ ਦੇ ਸ਼ਹੀਦ ਭਗਤ ਸਿੰਘ ਨਗਰ ਦਾ ਪਿੰਡ ਕਰੀਹਾ ਕਿਸੇ ਵੀ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂੰ ਮਾਡਲ ਸਕੂਲ ਦਾ ਦਰਜਾ ਦੇਣ ਵਾਸਤੇ ਸਕੂਲ ਮੈਨੇਜਮੈਂਟ ਕਮੇਟੀ, ਸਮੂਹ ਗ੍ਰਾਮ ਪੰਚਾਇਤ, ਐਨ ਆਰ ਆਈ ਵੀਰ ਅਤੇ ਨਗਰ ਨਿਵਾਸੀ ਇਸ ਕੰਮ ਲਈ ਯਤਨਸ਼ੀਲ ਹਨ, ਜੋ ਕਿ ਸਰਦਾਰ ਕੁਲਵਿੰਦਰ ਸਿੰਘ ਜੌਹਲ ਜੀ ਦੀ ਯਾਦ ਵਿੱਚ ਉਹਨਾਂ ਦਾ ਪਰਿਵਾਰ ਜੋ ਕਿ ਅਮਰੀਕਾ ਵਿੱਚ ਰਹਿ ਰਿਹਾ ਹੈ, ਉਹਨਾਂ ਨੇ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਲਈ ਇੱਕ ਸਕਾਲਰਸ਼ਿਪ ਸਕੀਮ ਸ਼ੁਰੂ ਕੀਤੀ ਹੈ, ਜੋ ਕਿ ਇੱਕ ਲੱਖ ਤੋਂ ਵੱਧ ਇਨਾਮੀ ਰਾਸ਼ੀ ਰੱਖੀ ਗਈ ਹੈ। ਆਪਣੇ ਸਕੂਲ ਦਾ ਜੋ ਮੇਨ ਗੇਟ ਹੈ, ਉਹਦੇ ਸੁੰਦਰੀਕਰਨ ਵਾਸਤੇ ਕੀਤੇ ਗਏ ਯਤਨ, ਕਲਾਸਰੂਮਾਂ ਦਾ ਸੁੰਦਰੀਕਰਨ ਅਤੇ ਆਧੁਨਿਕੀਕਰਨ, ਉਹਦੇ ਵਿੱਚ ਪ੍ਰੋਜੈਕਟ ਤਕਨੀਕ ਰਾਹੀਂ ਪੜ੍ਹਾਈ, ਸੀਸੀਟੀਵੀ ਕੈਮਰੇ ਦੀ ਨਿਗਰਾਨੀ, ਟਾਇਲਸ, ਸਭ ਤੋਂ ਟੌਪ ਕਲਾਸ ਫਰਨੀਚਰ, ਬਰਾਂਡਿਆਂ ਦੀ ਸਭ ਤੋਂ ਟੌਪ ਕਲਾਸ ਦੀ ਜੋ ਫਰਨੀਚਰ ਹੈ, ਰੰਗ ਰੋਗਨ ਅਤੇ ਪ੍ਰੇਅਰ ਦੇ ਵਾਸਤੇ ਸ਼ੈੱਡ ਦਾ ਪ੍ਰਬੰਧ ਅਤੇ ਸਟੇਜ ਦਾ ਪ੍ਰਬੰਧ, ਮਿਡ ਡੇ ਮੀਲ ਵਾਸਤੇ ਇੱਕ ਜਿਹੜਾ ਹਾਲ ਕਮਰਾ ਹੈ ਉਹਦਾ ਸੁੰਦਰੀਕਰਨ, ਇੱਕ ਅਤਿ ਆਧੁਨਿਕ ਤਕਨੀਕਾਂ ਨਾਲ ਜੋ ਲੈਸ ਹੈ, ਮੀਟਿੰਗ ਹਾਲ ਅਤੇ ਸਕੂਲ ਦੇ ਵਿਹੜੇ ਦੇ ਵਿੱਚ ਇੰਟਰਲੋਕ ਦਾ ਕੰਮ ਅਤੇ ਜਿੰਮ ਹਾਲ ਦੇ ਵਿੱਚ ਜਿੰਮ ਦਾ ਸਮਾਨ ਅਤੇ ਹੋਰ ਜੋ ਵੀ ਕੰਮ ਹੋਵੇ, ਉਹ ਸਾਰੇ ਕੰਮ ਐਨ ਆਰ I ਵੀਰ, ਸਮੂਹ ਨਗਰ ਨਿਵਾਸੀ ਔਰ ਪ੍ਰਿੰਸੀਪਲ ਸਾਹਿਬ ਦੀ ਯੋਗ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਗੇ ਵਧ ਰਹੇ ਹਨ। ਅਤੇ ਇਸੇ ਹੀ ਲੜੀ ਤਹਿਤ ਬੱਚਿਆਂ ਦੇ ਸਰੀਰਕ ਵਿਕਾਸ ਵਾਸਤੇ ਆਸਟ੍ਰੇਲੀਆ ਨਿਵਾਸੀ ਸ਼੍ਰੀ ਨਰੇਸ਼ ਜੱਸਲ ਜੀ, ਉਹਨਾਂ ਨੇ ਇਸ ਕੰਮ ਨੂੰ ਅੱਗੇ ਵਧਾਉਣ ਲਈ ਇੱਕ ਦਿਨਾ ਅਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ। ਇਹਦੇ ਵਿੱਚ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਅਤੇ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੇ ਐਲਾਨ ਵੀ ਕੀਤਾ, ਜੋ ਬੱਚਾ ਰਾਸ਼ਟਰੀ ਪੱਧਰ 'ਤੇ ਪ੍ਰਾਪਤੀਆਂ ਕਰੇਗਾ, ਉਹਨੂੰ ਵੱਡੀ ਇਨਾਮੀ ਰਾਸ਼ੀ ਦੇ ਨਾਲ ਵੀ ਸਨਮਾਨਿਤ ਕੀਤਾ ਜਾਵੇਗਾ। ਇਸ ਲੜੀ ਦੇ ਵਿੱਚ ਗ੍ਰਾਮ ਪੰਚਾਇਤ ਜੋ ਕਿ ਪਿੰਡ ਕਰੀਹਾ ਦੇ ਦੇ ਸਹਿਯੋਗ ਵਿੱਚ ਸ਼੍ਰੀ ਨਰੇਸ਼ ਕੁਮਾਰ ਅਸਟਰੀਆ, ਸ਼੍ਰੀ ਦਿਨੇਸ਼ ਕੁਮਾਰ, ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਮਹਿੰਦਰ ਸਿੰਘ ਜੌਹਲ, ਸ਼੍ਰੀ ਭਾਗਮਲ ਪੰਚ ਸਾਹਿਬ, ਸ਼੍ਰੀ ਦੇਸਰਾਜ ਜੱਸਲ ਜੀ, ਸੁਰਜੀਤ ਕੁਮਾਰ ਜੀ, ਪ੍ਰਿੰਸੀਪਲ ਰਣਜੀਤ ਕੌਰ ਜੀ, ਸਰਪੰਚ ਸ਼੍ਰੀਮਤੀ ਪਿੰਕੀ ਜੱਸਲ, ਮਨਜੀਤ ਕੌਰ ਸਾਬਕਾ ਪੰਚ, ਗੁਰਪ੍ਰੀਤ ਕੌਰ, ਦਲਜੀਤ ਕੌਰ, ਸੁਖਦੀਪ ਕੌਰ ਜੀ, ਸ਼੍ਰੀਮਤੀ ਊਸ਼ਾ ਰਾਣੀ ਜੀ, ਮਨਜੀਤ ਕੌਰ ਜੀ, ਸੰਦੀਪ ਕੌਰ ਜੀ, ਇਹ ਸਾਰੇ ਇਸ ਵੱਡੇ ਯੋਗਦਾਨ ਵਿੱਚ ਸ਼ਾਮਲ ਸਨ ਅਤੇ ਬੱਚਿਆਂ ਨੂੰ ਇਹਨਾਂ ਨੇ ਆਪਣੇ ਹੱਥੀਂ ਇਨਾਮ ਵੀ ਤਕਸੀਮ ਕੀਤੇ। ਔਰ ਇਸ ਸਾਰੇ ਕੰਮ ਲਈ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਜੋ ਸਟਾਫ ਆ, ਉਹਨੇ ਉਹਦੇ ਯੋਗਦਾਨ ਦੇ ਨਾਲ ਹੀ ਸਫਲ ਹੋਇਆ ਹੈ। ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ, ਗ੍ਰਾਮ ਪੰਚਾਇਤ ਦਾ ਬਹੁਤ ਧੰਨਵਾਦ ਅਤੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਧੰਨਵਾਦ ਜੀ। Thank you.
ਮੁੱਖ ਮਹਿਮਾਨ ਜੀ ਦੇ ਸੰਦੇਸ਼ ਤੋਂ ਬਾਅਦ ਮਾਰਚ ਪਾਸਟ ਹੋਣਾ ਹੈ, ਜਿਹਦੇ ਵਿੱਚ ਵੱਖ-ਵੱਖ ਟੁਕੜੀਆਂ ਡੀਐਸਪੀ ਸ਼੍ਰੀ ਸ਼ਹਿਬਾਜ਼ ਸਿੰਘ ਦੀ ਅਗਵਾਈ ਵਿੱਚ ਮਾਰਚ ਪਾਸਟ ਕਰਨੀਆਂ।
ਸਲਾਮੀ ਮੰਚ ਵੱਲ ਵਧਦੇ ਹੋਏ ਡੀਐਸਪੀ ਸ਼ਹਿਬਾਜ਼ ਸਿੰਘ ਦੀ ਅਗਵਾਈ ਵਿੱਚ ਸਮੁੱਚੀ ਪਰੇਡ। ਪਹਿਲੀ ਟੁਕੜੀ ਅਗਵਾਈ ਕਰ ਰਹੇ ਨੇ ਪੰਜਾਬ ਪੁਲਿਸ ਸਰਬਜੀਤ ਸਿੰਘ ਏਐਸਆਈ। ਦੂਸਰੀ ਟੁਕੜੀ ਪੰਜਾਬ ਪੁਲਿਸ ਦੀ ਅਗਵਾਈ ਕਰ ਰਹੇ ਨੇ ਏਐਸਆਈ ਪ੍ਰਵੀਨ ਕੁਮਾਰ। ਜ਼ਿਲ੍ਹਾ ਮਹਿਲਾ ਪੁਲਿਸ ਦੀ ਤੀਸਰੀ ਟੁਕੜੀ ਏਐਸਆਈ ਅਮਰਜੀਤ ਕੌਰ ਦੀ ਅਗਵਾਈ ਵਿੱਚ। ਉਹਨਾਂ ਤੋਂ ਬਾਅਦ ਕਿਰਪਾਲ ਸਾਗਰ ਅਕੈਡਮੀ ਰਾਜਵੀਰ ਸਿੰਘ N S N C C ਦੀ ਟੁਕੜੀ। ਐਨਸੀਸੀ ਜਵਾਹਰ ਨਵੋਦਿਆ ਵਿਦਿਆਲਿਆ ਅਗਵਾਈ ਕਰ ਰਹੇ ਨੇ ਕਿਰਨਦੀਪ ਕੌਰ। ਉਹਨਾਂ ਤੋਂ ਬਾਅਦ ਮਗਰ ਧੂਣਾ ਖੇਰਦਾ ਹੋਇਆ ਕੇਸੀ ਪਬਲਿਕ ਸਕੂਲ ਦਾ ਬੈਂਡ।
ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਪੂਰੇ ਦੇਸ਼ ਵਿੱਚ ਹੀ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਹੀ ਸ਼ਹੀਦ ਭਗਤ ਸਿੰਘ ਨਗਰ ਵਿਖੇ ਵੀ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾਣਾ ਹੈ ਅਤੇ ਮਾਨਯੋਗ ਮਹਿੰਦਰ ਭਗਤ ਜੀ ਜਿਹੜੇ ਚੀਫ ਗੈਸਟ ਨੇ, ਉਹ ਆ ਰਹੇ ਨੇ ਅਤੇ ਉਹਨਾਂ ਦੀ ਜਿਹੜੀ ਅਗਵਾਈ ਦੇ ਵਿੱਚ ਸਾਰਾ ਅਰੇਂਜਮੈਂਟ ਪੁਖਤਾ ਕਰ ਲਿਆ ਗਿਆ ਹੈ। ਮਾਨਯੋਗ ਐਸ ਐਸ ਪੀ ਸਾਹਿਬ ਨਾਲ ਖੜ੍ਹੇ ਨੇ, ਸੁਰੱਖਿਆ ਦੇ ਪੂਰੇ ਇੰਤਜ਼ਾਮਾਤ ਨੇ ਅਤੇ ਕੈਮਰੇ ਵਗੈਰਾ ਲਗਾ ਦਿੱਤੇ ਗਏ ਨੇ ਅਤੇ ਆਸ ਕਰਦੇ ਹਾਂ ਕਿ ਜਿਹੜਾ ਛੱਬੀ ਜਨਵਰੀ ਬੜੇ ਧੂਮ-ਧਾਮ ਨਾਲ ਮਨਾਇਆ ਜਾਏਗਾ। ਧੰਨਵਾਦ।
ਅ, ਕਿੰਨੇ ਵਜੇ ਸਰ ਆਮਦ ਹੋਏਗੀ ਸਰ ਪੂਰੀ ਲੰਮਾ?
ਉਹੀ ਜਿਹੜਾ ਟਾਈਮ ਹੈ, ਨੌ ਪਚਵੰਜਾ 'ਤੇ ਆਉਣਾ, ਦਸ ਵਜੇ ਜਿਹੜਾ ਹੈਗਾ ਝੰਡਾ ਲਹਿਰਾਇਆ ਜਾਏਗਾ। ਉਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ 'ਤੇ ਸਨਮਾਨ ਕੀਤਾ ਜਾਏਗਾ ਸ਼ਹੀਦ ਪਰਿਵਾਰਾਂ ਦਾ। ਬਸ ਇੰਨਾ ਕੁ ਹੀ ਹੈ।
ਠੀਕ ਹੈ ਸਰ। ਸਰ, ਛੱਬੀ ਜਨਵਰੀ ਸਰ ਕਿੰਨਾ ਕੁ ਅ, ਤਿਆਰੀਆਂ ਹੈ ਸਰ?
ਛੱਬੀ ਜਨਵਰੀ ਦੇ ਸੰਬੰਧ ਵਿੱਚ ਅਸੀਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਸਾਡੀ ਉਸ ਦਿਨ ਚਾਰ ਸੌ ਦੇ ਕਰੀਬ ਜਿਹੜੀ ਫੋਰਸ ਹੈਗੀ ਉਹ ਲੱਗੀ ਹੈ। ਉਹਦੇ ਵਿੱਚ ਅੱਠ ਜੀਓਜ਼ ਨੇ ਅਤੇ ਦੋ ਐਸ ਪੀ ਸਾਹਿਬਾਨ ਵੀ ਨੇ। ਅਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਨਾਲ ਅਸੀਂ ਸ਼ਹਿਰ ਦੇ ਵਿੱਚ ਨਾਕਾਬੰਦੀ ਵੀ ਕਰਾਂਗੇ। ਅਤੇ ਇਹ ਛੱਬੀ ਜਨਵਰੀ ਦੇ ਸੰਬੰਧ ਵਿੱਚ ਸਾਡੇ ਵੱਲੋਂ ਜਿਹੜਾ ਹੈਗਾ, ਜਿਹੜੇ ਕੋਈ ਹੋਰ ਕ੍ਰਿਮੀਨਲ ਐਲੀਮੈਂਟਸ ਨੇ ਜਾਂ ਸਨੈਚਰਸ ਨੇ ਜਾਂ ਬੇਲ ਆਊਟਸ ਨੇ, ਉਹਨਾਂ ਦੀ ਅਸੀਂ ਚੈਕਿੰਗ ਵੀ ਕਰ ਰਹੇ ਹਾਂ। ਜਿਹੜੀ ਪੀ ਓਜ਼ ਨੇ, ਉਹਨਾਂ 'ਤੇ ਵੀ ਰੇਡ ਚੱਲ ਰਹੇ ਨੇ। ਤਾਂ ਅਸੀਂ ਬਿਲਕੁਲ ਜਿਹੜਾ ਹੈਗਾ ਇਹਨੂੰ ਪੀਸਫੁਲੀ ਕਰਵਾਵਾਂਗੇ।
ਸਰ, ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਵੀ ਕੀਤਾ ਜਾ ਰਿਹਾ ਹੈ ਅ, ਕਿਸਾਨ ਅ, ਕਿਸਾਨ ਮੋਰਚਾ ਵੱਲੋਂ, ਉਸ ਲਈ ਕਿੱਦਾਂ ਤਿਆਰ ਹੈ ਸਰ?
ਇੱਥੇ ਇੱਥੇ ਹਜੇ ਤੱਕ ਉਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਬਟ ਜੇ ਕੋਈ ਹੋਏਗਾ ਅਸੀਂ ਅਕੋਰਡਿੰਗਲੀ ਅਰੇਂਜਮੈਂਟ ਕਰ ਲਾਂਗੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।